ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ ਦੋਸਤੋ। ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਰਾਮਨਗਰ ਕੈਂਚੀਆਂ ਵਿਖੇ ਸਥਿਤ ਹਾਂ। ਸੇਖੋਂ ਸਾਹਿਬ ਜੋ ਕਿ ਹਰ ਸਮਾਜ ਸੇਵੀ ਕੰਮਾਂ ਦੇ ਵਿੱਚ ਜਿੱਥੇ ਵੀ ਕਿਸੇ ਸ਼ਖਸ ਨੂੰ ਅੱਧੀ ਰਾਤ ਨੂੰ ਲੋੜ ਪੈਂਦੀ ਹੈ ਤਾਂ ਸੇਖੋਂ ਸਾਹਿਬ ਉੱਥੇ ਹਾਜ਼ਰ ਹੁੰਦੇ ਨੇ। ਅੱਜ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਵਿੱਚ ਇੱਟਾਂ ਦਾ ਫਰਸ਼ ਲਗਵਾਇਆ ਜਾ ਰਿਹਾ ਹੈ ਤੇ ਇੱਥੇ ਸੇਖੋਂ ਸਾਹਿਬ ਵਿਸ਼ੇਸ਼ ਤੌਰ ਤੇ ਆਏ ਨੇ। ਸਤਿ ਸ੍ਰੀ ਅਕਾਲ ਜੀ। ਸਰ, ਇਸ ਵਿਸ਼ੇਸ਼ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੂੰਗਾ ਕਿ ਆਪ ਕਰਤੇ ਹੋ ਕਨ੍ਹਈਆ, ਮੇਰਾ ਨਾਮ ਹੋ ਰਹਾ ਹੈ, ਆਪਕੀ ਕਿਰਪਾ ਸੇ ਸਭ ਕਾਮ ਹੋ ਰਹਾ ਹੈ। ਅਸੀਂ ਤੇ ਇੱਕ ਤਿਲ ਫੁੱਲ ਪਾਉਣ ਅੱਜ ਗੋਬਿੰਦ ਗੋਪਾਲ ਗਊਸ਼ਾਲਾ ਵਿੱਚ ਪਹੁੰਚੇ ਹਾਂ। ਸਾਰੀ ਹੀ ਕਮੇਟੀ ਦਾ, ਮੌੜ ਮੰਡੀ ਦੇ ਪਤਵੰਤੇ ਸੱਜਣਾ ਦਾ, ਗਊ ਭਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਜਿਹੜਾ ਦਸਵੰਧ ਕੱਢਣ ਦਾ ਇੱਥੇ ਮੌਕਾ ਮਿਲਿਆ ਅਤੇ ਦੇਖ ਕੇ ਬੜਾ ਮਨ ਪ੍ਰਸੰਨ ਹੁੰਦਾ ਹੈ ਵੀ ਡਾਕਟਰ ਵਿਪਿਨ ਤੇ ਇਹਨਾਂ ਦੀ ਟੀਮ ਜਿਹੜੀ ਬਾਕੀ ਸਾਰੀ ਜੁੜੀ ਹੋਈ ਹੈ ਪ੍ਰੇਮਾਨੰਦ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਤੇ ਗਊਆਂ ਦੀ ਨਿਰੰਤਰ ਸੇਵਾ ਕਰ ਰਹੇ ਨੇ। ਨਾ ਕਿ ਸਿਰਫ ਉਹਨਾਂ ਦਾ ਰੱਖ ਰਖਾਵ, ਪਰ ਉਹਨਾਂ ਦੀ ਮੈਡੀਕਲ ਕੇਅਰ, ਉਹਨਾਂ ਦੀ ਖੁਰਾਕ, ਹਰ ਤਰ੍ਹਾਂ ਦਾ ਜਿਹੜਾ ਹੈਗਾ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਕਰ ਰਹੇ ਨੇ, ਕਿਉਂਕਿ ਅਵਾਰਾ ਪਸ਼ੂ ਇਹਨਾਂ ਨੇ ਸਾਰੇ ਇੱਥੇ ਜਿਹੜੇ ਹੈ ਸਾਂਭੇ ਹੋਏ ਨੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਬੜਾ ਹੀ ਪਾਵਨ ਦਿਨ ਹੈ ਇਕਾਦਸ਼ੀ ਦਾ, ਖਾਟੂ ਜੀ ਦਾ ਦਿਨ ਹੈ ਤੇ ਅੱਜ ਇੱਥੇ ਗਊ ਸੇਵਾ ਜਿਹੜੀ ਅਸੀਂ ਆਰੰਭ ਕੀਤੀ ਹੈ, ਇੱਥੇ ਸ਼ੈੱਡਾਂ ਦੀ ਜਿਹੜੀ ਤੁਸੀਂ ਦੱਸਿਆ ਵੀ ਸੇਵਾ ਅੱਜ ਵਿਪਿਨ ਜੀ ਰਾਹੀਂ ਆਰੰਭ ਕੀਤੀ ਗਈ ਹੈ। ਇਹਨੂੰ ਪ੍ਰਮਾਤਮਾ ਹੋਰ ਅੱਗੇ ਵਧਾਵੇ। ਅੱਗੇ ਵੀ ਜਿੱਥੇ ਕਿਤੇ ਸਾਨੂੰ ਕਮੇਟੀ ਵੱਲੋਂ ਜਾਂ ਮੰਡੀ ਵਾਸੀਆਂ ਵੱਲੋਂ ਇਹੋ ਜਿਹੇ ਸਮਾਜਿਕ ਕੰਮਾਂ ਵਿੱਚ ਸੱਦਿਆ ਜਾਊਗਾ, ਅਸੀਂ ਹਰ ਵੇਲੇ ਹਾਜ਼ਰ ਹੈਗੇ ਹਾਂ।
ਸੇਖੋਂ ਸਾਹਿਬ, ਅੱਜ ਕੱਲ੍ਹ ਦੀ ਨੌਜਵਾਨੀ ਨੂੰ ਧਾਰਮਿਕ ਬਿਰਤੀ ਵੱਲ ਜੋੜਨ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੇ ਸਾਡੇ ਕਿਸੇ ਨੇ ਸਵਰਗ ਜਾਂ ਨਰਕ ਨਹੀਂ ਦੇਖਿਆ, ਇਹ ਇੱਥੇ ਹੀ ਹੈ। ਇਹਦਾ ਭਾਵ ਇਹ ਹੁੰਦਾ ਕਿ ਜੈਸਾ ਅਸੀਂ ਕਰਾਂਗੇ ਵੈਸਾ ਅਸੀਂ ਭਰਾਂਗੇ, ਜੋ ਅਸੀਂ ਬੀਜਾਂਗੇ ਸੋ ਅਸੀਂ ਵੱਢਾਂਗੇ। ਤੇ ਸਨਾਤਨ ਧਰਮ ਦੇ ਨਾਲ ਨਾਲ ਹੋਰ ਜਿੰਨੇ ਧਰਮਾਂ ਦੇ ਵਿੱਚ ਜੋ ਧਾਰਮਿਕ ਸਾਨੂੰ ਸਿਖਾਇਆ ਜਾਂਦਾ, ਉਹੀ ਸਿਖਾਇਆ ਜਾਂਦਾ ਹੈ ਕਿ ਮਾਨਸ ਕੀ ਜਾਨ ਸਭੇ ਏਕੇ ਪਹਿਚਾਨਬੋ। ਅਸੀਂ ਕਿਸੇ ਰੱਬ ਨੂੰ ਮੰਨੀਏ, ਕਿਸੇ ਪ੍ਰਭੂ ਨੂੰ ਮੰਨੀਏ, ਪਰ ਸਭ ਤੋਂ ਵੱਡਾ ਜਿਹੜਾ ਦਾਨ ਹੁੰਦਾ ਉਹ ਇਨਸਾਨੀਅਤ ਦਾ ਹੁੰਦਾ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਕਰੂੰਗਾ ਕਿ ਅੱਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਨਸ਼ਾ, ਬੇਰੁਜ਼ਗਾਰੀ, ਇਹਨਾਂ ਸਾਰਿਆਂ ਤੋਂ ਬਚਣ ਲਈ ਆਪਾਂ ਨੂੰ ਧਰਮ ਕਰਮ ਦੇ ਕੰਮਾਂ ਨਾਲ ਜੁੜੀਏ, ਮਾਂ-ਬਾਪ ਦੀ ਸੇਵਾ ਕਰੀਏ ਅਤੇ ਗਊ ਮਾਤਾ ਦੀ ਸੇਵਾ ਕਰੀਏ।
ਕਿਤੇ ਵੀ ਸਮਾਜ ਸੇਵਾ ਦਾ ਧਾਰਮਿਕ ਕੰਮ, ਗਊ ਮਾਤਾ ਲਈ ਤਾਂ ਹਰ ਟਾਈਮ ਹਾਜ਼ਰ ਹੁੰਦੇ ਆ। ਤੇ ਅੱਜ ਜਿਹੜੀ ਸੇਖੋਂ ਸਾਹਿਬ ਸੇਵਾ ਦੇ ਕੇ ਗਏ ਹੈ 8100 ਇੱਟ ਗਊਸ਼ਾਲਾ ਨੂੰ, ਗਊ ਮਾਤਾ ਸਦਾ ਇਹਨਾਂ ਤੇ ਕਿਰਪਾ ਬਣਾਈ ਰੱਖੇ। ਬੋਲ ਗਊ ਮਾਤਾ ਕੀ ਜੈ। ਤੇ ਅੱਗੇ ਲਈ ਕਹਿ ਰਹੇ ਆ ਸੇਖੋਂ ਸਾਹਿਬ, ਜੇ ਕੋਈ ਵੀ ਜ਼ਰੂਰਤ ਹੈ ਤਾਂ ਮੈਨੂੰ ਯਾਦ ਕਰਿਓ, ਮੈਂ ਪਹਿਲੇ ਬੋਲ ਹਾਜ਼ਰ। ਮੈਂ ਕਿਹਾ ਯਾਦ ਕਰਨ ਦੀ ਜ਼ਰੂਰਤ ਹੀ ਨਹੀਂ, ਪਹਿਲੇ ਹੀ ਹਾਜ਼ਰ ਹੋ ਜਾਂਦੇ ਆ ਸੇਖੋਂ ਸਾਹਿਬ ਹਰੇਕ ਕਿਤੇ ਜਿੱਥੇ ਵੀ ਧਾਰਮਿਕ ਸਮਾਜਿਕ ਕੰਮ ਹੋਵੇ। ਇਹ ਕਿਸੇ ਇੱਕ ਧਰਮ ਦਾ ਕੰਮ ਨਹੀਂ ਹੈ। ਦੇਖੋ, ਉਧਰ ਡਿੱਖ ਪਿੰਡ ਤੋਂ ਆਏ ਸਮਾਜ ਸੇਵਾ ਦੇ ਜਿਹੜੇ ਭਗਤ ਆ, ਰੋਜ਼ ਤੂੜੀ ਹਰਾ ਦੁਪਹਿਰੇ 11 ਵਜੇ, 12 ਵਜੇ, 1 ਵਜੇ ਪਾ ਕੇ ਜਾਂਦੇ ਆ। ਉਹ ਕੋਈ ਆਪਾਂ ਕਹੀਏ ਵੀ ਆਪਾਂ ਉਹਨਾਂ ਨੂੰ ਕੋਈ ਸੈਲਰੀ ਦਿੰਦੇ ਆ, ਪੇ ਦਿੰਦੇ ਆ, ਬਿਨਾਂ ਕਿਸੇ ਉਸ ਤੋਂ ਨਿਰਪੱਖ ਹੋ ਕੇ ਸੇਵਾ ਕਰਨ ਆਉਂਦੇ ਆ। ਬਹੁਤ ਵਧੀਆ ਗੱਲ ਹੈ। ਇਹ ਨਹੀਂ ਹੈ ਵੀ ਇੱਥੇ ਮੌੜ ਦੇ ਲੋਕ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਕਿਉਂ ਆਉਂਦੇ ਆ? ਐਸ ਜਿਹੜੀ ਸੰਸਥਾ ਦੀ ਹੈ ਕੋਈ ਕਿਸੇ ਤਰ੍ਹਾਂ ਦੀ ਇਨਕਮ ਨਹੀਂ ਹੈ, ਕੋਈ ਸਰਕਾਰ ਵੱਲੋਂ ਸਹਾਰਾ ਨਹੀਂ ਹੈਗਾ ਤੇ ਇਹ ਜਿਹੜੀ ਸੰਸਥਾ ਚੱਲ ਰਹੀ ਹੈ ਸਿਰਫ ਜੇ ਕਿਸੇ ਨੇ ਕੋਈ 10 ਰੁਪਏ ਦਿੱਤੇ, 5 ਰੁਪਏ ਦਿੱਤੇ, ਉਸ ਦੇ ਸਹਾਰੇ ਹੀ ਚੱਲ ਰਹੀ ਹੈ। ਤੇ ਐਸ ਕਰਕੇ ਗਊਆਂ ਸਭ ਤੋਂ ਵੱਧ ਹੈ, 1000 ਦੇ ਲਗਭਗ ਗਊ ਹੋ ਗਈ। ਸੜਕਾਂ ਤੋਂ ਜਿੰਨੀਆਂ ਵੀ ਬੇਸਹਾਰਾ ਗਊਆਂ ਸੀ, ਬੇਸਹਾਰਾ ਗਊਆਂ ਚੱਕ ਕੇ ਇੱਥੇ ਲਿਆਂਦੀਆਂ ਗਈਆਂ, ਕੈਂਟਰ ਦੇ ਕੈਂਟਰ ਭਰ ਕੇ ਲਿਆਂਦੇ ਗਏ ਆ ਲੋਕਾਂ ਵੱਲੋਂ। ਇਹ SHREE PREMANAND JI GAU SEWA SANSTHAN ਹਰ ਇਸ ਤਰ੍ਹਾਂ ਦੇ ਧਾਰਮਿਕ ਸਮਾਜਿਕ ਕੰਮ ਦੇ ਵਿੱਚ ਹਾਜ਼ਰ ਰਹਿੰਦੇ ਆ ਤੇ ਲੋਕ ਵੀ ਪਿੱਛੇ ਨਹੀਂ ਹਟਦੇ। ਮੈਂ ਕੱਲ੍ਹ ਦੇਖਿਆ ਜਦੋਂ ਅਸੀਂ ਇਕਾਦਸ਼ੀ ਦੀਆਂ ਬੁੱਕਸ ਵੰਡ ਰਹੇ ਸੀ, ਇਕਾਦਸ਼ੀ ਦੀ ਬੁੱਕ ਦੇ ਵਿੱਚ ਕਈ ਲੋਕ ਕਹਿ ਰਹੇ ਸੀ ਵੀ ਸਾਡਾ ਵਰਤ ਨਹੀਂ ਰੱਖਿਆ ਹੋਇਆ, ਅਸੀਂ ਪੜ੍ਹ ਸਕਦੇ ਹਾਂ ਕਿ ਨਾ। ਵਰਤ ਰੱਖਣ ਜਾਂ ਨਾ ਰੱਖਣ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਵਰਤ ਨਹੀਂ ਰੱਖਿਆ ਹੋਇਆ, ਜੇ ਇਕਾਦਸ਼ੀ ਦੇ ਦਿਨ ਇਕਾਦਸ਼ੀ ਦੀ ਕਥਾ ਪੜ੍ਹਦੇ ਹਾਂ ਤਾਂ ਅੱਧਾ ਪੁੰਨ, ਯਾਨੀ ਕਿ ਐਂ ਸਮਝੋ 100 ਗਊ ਦਾਨ ਕੀਤੇ ਦੇ ਬਰਾਬਰ ਹੈ ਜੇ ਇਕਾਦਸ਼ੀ ਦੀ ਕਥਾ ਪੜ੍ਹ ਲੈਂਦੇ ਆ, ਸੁਣ ਲੈਂਦੇ ਆ। ਐਸੇ ਚੀਜ਼ ਦਾ ਮੈਂ ਬੜਾਵਾ ਦਿੰਦਾ ਹੋਇਆ ਕਹਿੰਦਾ, ਧਾਰਮਿਕ ਸਮਾਜਿਕ ਸੰਸਥਾਵਾਂ ਨਾਲ ਜੁੜੋ ਤੇ ਗਊ ਮਾਤਾ ਦੀ ਵੱਧ ਤੋਂ ਵੱਧ ਸੇਵਾ ਕਰੋ। ਅੱਜ ਜਦੋਂ ਕੱਲ੍ਹ ਗਊਆਂ ਇੱਧਰੋਂ ਅਸੀਂ ਦੂਜੇ ਪਾਸੇ ਸ਼ਿਫਟ ਕੀਤੀਆਂ, ਮਨ ਇੰਨਾ ਖੁਸ਼ ਹੋਇਆ ਵੀ ਰੋਣ ਵੀ ਲੱਗ ਗਏ, ਹੱਸਣ ਵੀ ਲੱਗ ਗਏ। ਅਸੀਂ ਸ਼ਾਮ ਨੂੰ ਜਦੋਂ ਦੇਖਿਆ ਵੀ ਗਊਆਂ ਕਿੰਨੀਆਂ ਸੁਖੀ ਹੈ ਜੀ। ਤੇ 2 ਮਹੀਨੇ ਹੋ ਗਏ ਕੋਈ ਵੀ ਇਸ ਤਰ੍ਹਾਂ ਦੀ ਇੱਥੇ ਆਏ ਨਹੀਂ ਵੀ ਗਊ ਭੁੱਖ ਨਾਲ ਜਾਂ ਦਲਦਲ ਦੇ ਵਿੱਚ ਡਿੱਗ ਕੇ ਮਰੀ ਹੋਵੇ। ਪਹਿਲਾਂ ਸਾਡੇ ਕੋਲ ਦੇਖ ਰਹੇ ਸੀਗੇ, ਜਿਵੇਂ ਪਤਾ ਲੱਗ ਰਿਹਾ ਸੀਗਾ ਭੁੱਖ ਨਾਲ ਜਾਂ ਕਿਸੇ ਤਰ੍ਹਾਂ ਦੀ ਦਲਦਲ ਦੇ ਵਿੱਚ ਦੱਬਣ ਨਾਲ 3-4 ਗਊਆਂ ਵਿਚਾਰੀਆਂ ਰੱਬ ਕੋਲ ਚਲੀਆਂ ਜਾਂਦੀਆਂ ਸੀ। ਜਿਹੜੇ ਆਪਾਂ ਨੂੰ ਖਾਣ ਨੂੰ ਦਿੰਦੀਆਂ ਉਹਨਾਂ ਭੁੱਖੋਂ ਮਰਨ, ਫਿਰ ਤਾਂ ਆਪਾਂ ਨੂੰ ਸ਼ਰਮਨਾਕ ਗੱਲ ਹੈ। ਜਿਹੜੇ ਗਊ ਮਾਤਾ ਤੋਂ ਹੀ ਆਪਾਂ ਨੂੰ ਮਿਲਦਾ ਸਾਰਾ ਕੁਝ ਖਾਣ ਨੂੰ, ਜੇ ਆਪਾਂ ਸਮਝੀਏ ਆਪਾਂ ਅਗਲੀ ਬੁਰਕੀ ਵੀ ਨਹੀਂ ਤੋੜ ਸਕਦੇ ਜੇ ਗਊ ਮਾਤਾ ਨਾਲ ਨਾ ਹੋਵੇ। ਐਸੇ ਗੱਲ ਦੇ ਮਾਰੇ ਕਹਿੰਦੇ ਆ, ਪਹਿਲੀ ਬੁਰਕੀ ਗਊ ਮਾਤਾ ਨੂੰ ਦਿਓ, ਫਿਰ ਆਪਦੇ ਮੂੰਹ ਦੇ ਵਿੱਚ ਪਾਓ। ਰੋਟੀ ਦਿਓ, ਪੈਸਾ ਨਹੀਂ ਚਾਹੀਦਾ ਇੱਥੇ, ਰੋਟੀ ਦਿਓ, ਸਰਦੀ ਦੇ ਵਿੱਚ ਗੁੜ ਦਿਓ, ਹਰਾ ਦਿਓ। ਕੱਲ੍ਹ ਅਸੀਂ ਜਦੋਂ ਕਿਤਾਬਾਂ ਵੰਡ ਰਹੇ ਸੀ, ਆਪਣਾ ਰਜੇਸ਼ ਜੈਨ ਜੀ ਨੇ, ਪ੍ਰਧਾਨ ਹੈ ਮੰਡੀ ਦੇ, ਉਹਨਾਂ ਨੇ 5100 ਰੁਪਇਆ ਊਸ਼ੀ ਜੈਨ ਉਹਨਾਂ ਦੀ ਬੇਟੀ ਵੱਲੋਂ, ਜਿਹੜੇ ਬਾਹਰ ਰਹਿੰਦੇ ਆ ਬੱਚੇ, ਉਹਨਾਂ ਨੇ ਭੇਜਿਆ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਅਗਰਵਾਲ ਬੁੱਕ ਡਿਪੂ ਤੋਂ ਆਪਣਾ ਨਿੱਲ ਜੀ 3100 ਰੁਪਇਆ ਉਹਨਾਂ ਬੰਨਿਓ ਵੀ ਆਇਆ। 16/10, 16/11 ਨੂੰ ਉਹਨਾਂ ਦੇ ਬੱਚੇ ਦਾ ਜਨਮ ਦਿਨ ਹੈ, ਉਸ ਖੁਸ਼ੀ ਦੇ ਵਿੱਚ ਉਹਨਾਂ ਨੇ ਭੇਜਿਆ। ਐਸੇ ਤਰ੍ਹਾਂ ਹੋਰ ਬਹੁਤ ਲੋਕਾਂ ਨੇ ਮਾਨਸਾ, ਬੁਢਲਾਡਾ ਬਹੁਤ ਧਨ ਰਾਸ਼ੀ ਦੇ ਕੇ ਗਏ। ਬਟ ਉੱਥੇ ਸਾਡਾ ਧਨ ਰਾਸ਼ੀ ਇਕੱਠਾ ਕਰਨ ਦਾ ਮਕਸਦ ਨਹੀਂ ਸੀ, ਸਾਡਾ ਇੱਕੋ ਹੀ ਮਕਸਦ ਸੀ ਇਕਾਦਸ਼ੀ ਦੀ ਮਹੱਤਤਾ ਦੱਸਣਾ ਤੇ ਇਕਾਦਸ਼ੀ ਦੀ ਜਿਹੜੀ ਆਪਣੀ ਪਰੰਪਰਾ ਹੈ ਕਿਤਾਬ ਵੰਡਣ ਦਾ, ਤਾਂ ਜੋ ਲੋਕ ਇਸ ਚੀਜ਼ ਨੂੰ ਪੜ੍ਹਨ ਤੇ ਗਊ ਮਾਤਾ ਦੀ ਸੇਵਾ ਹੋਵੇ ਤੇ ਵਿਸ਼ਨੂੰ ਭਗਵਾਨ ਦਾ, ਕ੍ਰਿਸ਼ਨ ਭਗਵਾਨ ਦਾ ਤੇ ਬਾਬਾ ਸ਼ਾਮ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਅੱਜ ਤੇ ਕੱਲ੍ਹ ਬਹੁਤ ਵੱਡਾ ਦਿਨ ਸੀ ਤੇ ਮੈਂ ਇਸੇ ਤਰ੍ਹਾਂ ਹੀ ਕਹਿੰਦਾ, ਗਊ ਮਾਤਾ ਵੱਲ ਵੱਧ ਤੋਂ ਵੱਧ ਧਿਆਨ ਦਿਓ ਤੇ ਵੱਧ ਤੋਂ ਵੱਧ ਦਾਨ ਦਿਓ, ਰੋਟੀ ਪਾ ਕੇ ਜਾਓ, ਹਰਾ ਪਾ ਕੇ ਜਾਓ, ਗੁੜ ਪਾ ਕੇ ਜਾਓ। ਅੱਗੇ ਸਰਦੀਆਂ ਹੁੰਦੀਆਂ, ਜੇ ਆਪਾਂ ਗੁੜ ਦੀ ਇੱਕ ਇੱਕ ਡਲੀ ਵੀ ਪਾਵਾਂਗੇ ਤਾਂ ਵੀ ਇਹਨਾਂ ਦਾ ਢਿੱਡ ਭਰ ਜੂਗਾ। ਰੋਜ਼ ਦੇ 5 ਰੁਪਏ ਕੱਢੇ ਬਹੁਤ ਹੈ ਗਊ ਲਈ, ਤੇ ਇੰਨਾ ਹੀ ਬਹੁਤ ਹੈ ਵੀ ਵੱਧ ਤੋਂ ਵੱਧ ਗਊ ਮਾਤਾ ਲਈ ਦਾਨ ਕੀਤਾ ਜਾਵੇ। ਬੋਲ ਗਊ ਮਾਤਾ ਕੀ ਜੈ, ਬੋਲ ਵਿਸ਼ਨੂੰ ਭਗਵਾਨ ਕੀ ਜੈ।